ਹਲਕਾ ਡੇਰਾ ਬਾਬਾ ਨਾਨਕ ਦੇ 98 ਪਿੰਡਾਂ ਦੇ ਹੜ੍ਹ ਪੀੜਤਾਂ ਨੂੰ ਦਿੱਤੇ ਕਰੋੜਾਂ ਦੇ ਰਾਹਤ ਚੈੱਕ। ਡੇਰਾ ਬਾਬਾ ਨਾਨਕ BDPO ਦਫ਼ਤਰ 'ਚ ਕਰਵਾਏ ਸਮਾਗਮ 'ਚ ਗੁਰਦੀਪ ਸਿੰਘ ਰੰਧਾਵਾ ਵੱਲੋਂ ਦਿੱਤੇ ਗਏ ਚੈੱਕ। ਅੱਜ ਡੇਰਾ ਬਾਬਾ ਨਾਨਕ BDPO ਦਫ਼ਤਰ ਵਿਖੇ ਕਰਵਾਏ ਗਏ ਸਮਾਗਮ 'ਚ 98 ਪਿੰਡਾਂ ਦੇ ਹੜ੍ਹ ਪੀੜਤਾਂ ਨੂੰ MLA Gurdeep Singh Randhawa ਵੱਲੋਂ ਕਰੋੜਾਂ ਰੁਪਇਆਂ ਦੇ ਚੈੱਕ ਵੰਡੇ ਗਏ। ਇਸ ਮੌਕੇ ਬੋਲਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਹੜ੍ਹ ਪੀੜਤਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਲਈ ਵਚਨਬੱਧ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਯਤਨਾਂ ਸਦਕਾ ਹਰ ਹੜ੍ਹ ਪੀੜਤ ਨੂੰ ਇੱਕ ਕਿੱਲੇ ਦੇ ਲਈ 20,000 ਰੁਪਇਆ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ MLA ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ, ਵਰਕਰ, ਪਿੰਡਾਂ ਦੇ ਸਰਪੰਚ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ।
ਅੱਜ BDO block Dera Baba Nanak ਚ ਆਏ ਆ। ਇਹ ਪਿਛਲੇ ਦਿਨੀ ਜਿਹੜੀਆਂ ਬਾਰਿਸ਼ਾਂ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ, ਉਹਨਾਂ ਪਿੰਡਾਂ 'ਚ ਬਹੁਤ ਸਾਰੇ ਹੜ੍ਹਾਂ ਕਾਰਨ ਨੁਕਸਾਨ ਹੋਇਆ, ਸਫਾਈ ਨੂੰ ਲੈ ਕੇ ਜਾਂ ਹੋਰ ਛੋਟੀਆਂ ਮੋਟਾ ਕੰਮ ਜਿਹੜਾ ਸੀਗਾ ਉਹਦਾ ਲੈ ਕੇ। ਉਹਦੇ ਸਬੰਧ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਫੈਸਲਾ ਕੀਤਾ ਗਿਆ ਕਿ ਉਹਨਾਂ ਹਰ ਪਿੰਡ ਨੂੰ 2-2 ਲੱਖ ਰੁਪਏ ਆਪਾਂ ਸਫਾਈ ਵਜੋਂ ਦਿੱਤਾ ਔਰ ਉਹਦੇ ਸਾਰੇ 98% ਸੀਗੇ ਪਿੰਡ ਜਿਹੜੇ ਡੇਰਾ ਬਲਾਕ ਦੇ, ਉਹਨਾਂ ਸਾਰੇ ਸਰਪੰਚਾਂ ਨੂੰ ਅੱਜ ਬੁਲਾ ਕੇ 2-2 ਲੱਖ ਰੁਪਏ ਦੇ ਜਿਹੜੇ ਸੈਂਕਸ਼ਨ ਲੈਟਰ ਆਪਾਂ ਦਿੱਤੇ ਆ, ਉਹਨਾਂ ਦੇ ਸਾਰਿਆਂ ਦੇ ਖਾਤਿਆਂ 'ਚ ਅੱਜ ਜਿਹੜਾ ਪੈਸੇ 2-2 ਲੱਖ ਰੁਪਏ ਸਫਾਈ ਵਾਸਤੇ ਪਾਤਾ। ਤਾਂ ਮੈਂ ਪੂਰੀ ਉਮੀਦ ਹੈ ਕਿ ਸਰਪੰਚ ਜਿਸ ਕਾਰਜ ਵਾਸਤੇ ਪੈਸੇ ਦਿੱਤੇ ਨੇ, ਉਹ ਸਹੀ ਤਰੀਕੇ ਤੇ ਸਹੀ ਜਗ੍ਹਾ ਪੈਸੇ ਦਿੱਤੇ।
ਇਹ ਸਰਪੰਚ 2-2 ਲੱਖ ਦਾ ਕਿਹੜੇ ਕਿਹੜੇ ਕਾਰਜ ਕਰਨਗੇ ਪਿੰਡ ਵਿੱਚ?
ਹਾਂ, ਬਿਲਕੁਲ ਸਫਾਈ ਦਾ ਹੀ ਹੈ ਜੀ। ਇਹ 2 ਲੱਖ ਸਿਰਫ ਸਫਾਈ ਵਾਸਤੇ ਦਿੱਤਾ, ਚਾਹੇ ਫੋਗ ਮਸ਼ੀਨਾਂ ਦੇ ਵਿੱਚ ਆਪਣਾ ਮੱਛਰ ਮਾਰ ਲੈਣ, ਕੁਛ ਵੀ ਕਿਸੇ ਤਰ੍ਹਾਂ ਦੀ ਸਫਾਈ ਹੋਵੇ ਪਿੰਡ 'ਚ, ਚਾਹੇ ਸਕੂਲਾਂ ਦੀ ਸਫਾਈ ਕਰਾ ਲੈਣ, ਚਾਹੇ ਪਿੰਡਾਂ 'ਚ ਰੂੜੀਆਂ, ਕਚਰਾ ਕੁਛ ਵੀ ਪਿਆ, ਉਹ ਸਫਾਈ ਵਾਸਤੇ ਜਿੱਥੇ ਮਰਜ਼ੀ ਖਰਚ ਸਕਦੇ, JCB ਲਾਉਣ, JCB ਲਾਉਣ ਲੈ ਕੇ ਜਿੱਥੇ ਵੀ ਗੰਦਗੀ ਪਈ ਆ, ਜੋ ਵੀ ਕੁਛ ਹੈਗਾ, ਇਹ 2 ਲੱਖ ਰੁਪਏ ਨਾਲ ਉਹ ਸਫਾਈ ਜਿਹੜੀ ਆ ਪਿੰਡਾਂ 'ਚ।
ਜਿਵੇਂ ਸਕੂਲਾਂ ਦੇ ਵਿੱਚ
ਤਾਂ ਮੇਰੇ ਖਿਆਲ 2 ਲੱਖ ਰੁਪਏ ਨਾਲ ਪਿੰਡ 'ਚ ਸਫਾਈ ਦਾ ਇੱਕ ਮੇਰੇ ਖਿਆਲ ਕਚਰਾ ਵੀ ਨਹੀਂ ਬਚਣਾ ਚਾਹੀਦਾ। 2 ਲੱਖ ਰੁਪਏ ਬਹੁਤ ਹੁੰਦਾ ਸਫਾਈ ਵਾਸਤੇ। ਤਾਂ ਮੈਨੂੰ ਪੂਰੀ ਉਮੀਦ ਆ ਕਿ ਸਾਰੇ ਪਿੰਡਾਂ 'ਚ ਸਫਾਈ ਜਿਹੜੀ 2 ਲੱਖ ਨਾਲ ਬਿਲਕੁਲ ਸਾਫ਼ ਸੁਥਰੇ ਪਿੰਡ ਹੋ ਜਾਣ।
ਤੁਸੀਂ ਕਹਿ ਰਹੇ CM ਸਾਹਿਬ ਆ ਰਹੇ ਡੇਰਾ ਬਾਬਾ ਨਾਨਕ,
ਹਾਂ, ਬਿਲਕੁਲ CM ਸਾਹਿਬ ਆ ਰਹੇ ਨੇ ਜੀ, DC ਸਾਹਿਬ ਹੁਣ ਆ ਰਹੇ ਨੇ। ਆਪਾਂ ਜਗ੍ਹਾ ਦੀ ਸਿਲੈਕਸ਼ਨ ਕਰ ਰਹੇ ਹਾਂ ਕਿ ਕਿਹੜੀ ਜਗ੍ਹਾ ਉਹਨਾਂ ਦਾ ਪ੍ਰੋਗਰਾਮ ਨਾਲ।
ਕਦੋਂ ਆ ਰਹੇ ਨੇ?
ਸ਼ਨੀਵਾਰ ਜਿਹੜਾ ਉਹ CM ਸਾਹਿਬ ਜਿਹੜਾ ਡੇਰਾ ਬਾਬਾ ਨਾਨਕ।
ਇਹ ਕਿੰਨੇ ਪਿੰਡਾਂ ਚੈੱਕ ਦੇ ਰਹੇ ਅੱਜ?
ਅੱਜ 98 ਪਿੰਡਾਂ ਨੂੰ ਜਿਹੜੇ ਉਹ ਚੈੱਕ 2-2 ਲੱਖ ਰੁਪਏ ਦਿੱਤੇ, ਬਿਲਕੁਲ ਸਫਾਈ ਵਾਸਤੇ।
ਸਫਾਈ ਵਾਸਤੇ ਸਾਰੇ।